ਕਿਉਂਕਿ ਜੇ vairaag ਨਹੀਂ ਨਾ ਉਤਪੰਨ ਹੁੰਦਾ ਤੇ ਫਿਰ ਪਰਮੇਸ਼ਰ ਨਾਲ ਜੁੜਿਆ ਨਹੀਂ ਜਾ ਸਕਦਾ। ਜਿਹੜਾ ਸਾਧ ਸੰਗਤ ਜੀ vairaag ਹੈ ਨਾ, ਇਹ ਵੀ ਵਿਦਵਾਨਾਂ ਨੇ ਨੌ ਪ੍ਰਕਾਰ ਦਾ vairaag ਮੰਨਿਆ ਹੋਇਆ ਹੈ। ਇੱਕ ਤਾਂ ਕਾਰਨ vairaag ਹੈ, ਇੱਕ ਮੰਦ vairaag ਹੈ, ਇੱਕ ਸਾਧ ਸੰਗਤ ਜੀ ਵਤਰੇਕ vairaag ਹੈ, ਇੱਕ ਇੰਦਰੇ vairaag ਹੈ। ਇਸ ਪ੍ਰਕਾਰ ਇਹ ਸਾਧ ਸੰਗਤ ਜੀ ਇੱਕ ਤੀਬਰ vairaag ਹੈ ਤੇ ਇੱਕ ਤਮ vairaag ਹੈ, ਇੱਕ ਤਰ ਤੀਬਰ vairaag ਹੈ ਤੇ ਇੱਕ ਤਰ ਤੀਬਰ ਤਰ ਤਮ vairaag ਹੈ। ਇਸ ਪ੍ਰਕਾਰ ਯਪ ਤਮ vairaag ਹੈ, ਇੱਕ ਗਧਾ vairaag ਵੀ ਹੈ, ਘੋੜਾ vairaag ਵੀ ਹੈ, ਸ਼ੇਰ vairaag ਵੀ ਹੈ। ਇਹ vairaag ਇਸ ਪ੍ਰਕਾਰ ਕਈ ਪ੍ਰਕਾਰ ਦੇ ਮੰਨੇ ਜਾਂਦੇ ਹੈ। ਤੇ ਜਿਹੜਾ ਹੈ ਉਹ ਸੰਖੇਪ ਮਾਤਰ ਹੀ ਜਿਹੜਾ ਕਾਰਨ vairaag ਹੈ ਨਾ, ਉਹ ਕਿਸੇ ਕਾਰਨ ਨੂੰ ਲੈ ਕਰਕੇ, ਜਿਵੇਂ ਭਰਥਰੀ ਨੂੰ vairaag ਹੋ ਗਿਆ ਸੀਗਾ। ਉਹ ਕਿਵੇਂ vairaag ਹੋਇਆ ਸੀਗਾ? ਕੋਈ ਸਾਧ ਸੰਗਤ ਜੀ ਸਾਧੂ ਮਹਾਤਮਾ ਉਹਦੀ ਤਪੱਸਿਆ ਤੇ ਖੁਸ਼ ਹੋ ਕਰਕੇ ਨਾ ਕਿਸੇ ਦੇਵਤੇ ਨੇ ਉਹਨੂੰ ਜਿਹੜਾ ਸੀ ਨਾ ਅਮਰ ਫਲ ਦਿੱਤਾ, ਜਿਹਨੂੰ ਛਕ ਕਰਕੇ ਤੇ ਫਿਰ ਸਾਧ ਸੰਗਤ ਜੀ ਸਰੀਰ ਨਰੋਆ ਹੋ ਜਾਂਦਾ ਤੇ ਰੋਗ ਨਹੀਂ ਲੱਗਦਾ ਹੈ। ਤੇ ਮਹਾਂਪੁਰਖ ਨੇ ਮਨ ਵਿੱਚ ਸੋਚਿਆ, ਸਾਧੂ ਨੇ ਸੋਚਿਆ ਕਿ ਜਿਹੜਾ ਸਾਡਾ ਰਾਜਾ ਭਰਥਰੀ ਹੈ ਬੜਾ ਧਰਮੀ ਹੈ ਤੇ ਰਾਜੇ ਨੂੰ ਦਈਏ ਫਲ, ਰਾਜਾ ਨਿਆਂਕਾਰੀ ਹੈ। ਉਹ ਲੈ ਕਰਕੇ ਮਹਾਤਮਾ ਉਹਦੇ ਅੰਦਰ ਜਿਹੜਾ ਸੀ vairaag ਸੀ, ਆਪ ਨਾ ਉਹਨੇ ਖਾਧਾ ਤੇ ਭਰਥਰੀ ਜੀ ਨੂੰ ਲਿਆ ਕੇ ਦਿੱਤਾ ਕਿ ਭਰਥਰੀ ਲੈ, ਤੂੰ ਰਾਜ ਬੜਾ ਨਿਆਂਕਾਰੀ ਕਰਦਾ, ਬੜਾ ਧਰਮੀ ਰਾਜ ਚਲਾਇਆ, ਤੂੰ ਇਹ ਅਮਰ ਫਲ ਖਾ ਲੈ। ਰਾਜਾ ਜਿਹੜਾ ਭਰਥਰੀ ਸੀ ਉਹਦਾ ਹੀ ਆਪਣੀ ਪਿੰਗਲਾ ਰਾਣੀ ਦੇ ਅੰਦਰ ਬੜੀ ਪ੍ਰੀਤੀ ਸੀਗੀ। ਉਹਨੇ ਲੈ ਕਰਕੇ ਫਲ ਤੇ ਆਪਣੀ ਰਾਣੀ ਨੂੰ ਦੇਤਾ ਕਿ ਲੈ ਰਾਣੀ ਤੂੰ ਫਲ ਖਾ ਲੈ, ਜਵਾਨੀ ਵਾਲੀ ਅਵਸਥਾ ਬਣੀ ਰਹੇਗੀ। ਤੇ ਜਦੋਂ ਪਿੰਗਲਾ ਨੂੰ ਫਲ ਦੇਤਾ ਤੇ ਪਿੰਗਲਾ ਨੇ, ਜਿਹਦੀ ਸਾਧ ਸੰਗਤ ਜੀ ਅੱਗੇ ਮਹਾਵਤ ਦੇ ਨਾਲ ਜਿਹੜੀ ਸੀਗੀ ਇਸ ਪ੍ਰਕਾਰ ਉਹਦੇ ਸੰਬੰਧ ਸਨ, ਆਪਣੇ ਪਤੀ ਨੂੰ ਛੱਡ ਕਰਕੇ ਮਹਾਵਤ ਦੇ ਉੱਤੇ ਮੰਦ ਨਿਗਾਹ ਉਸ ਰੱਖੀ ਹੋਈ ਸੀ। ਉਸ ਨੇ ਉਸ ਮਹਾਵਤ ਨੂੰ, ਜਿਹੜਾ ਹਾਥੀ ਨੂੰ ਚਲਾਵੇ ਨਾ, ਉਹਨੂੰ ਮਹਾਵਤ ਕਿਹਾ ਜਾਂਦਾ, ਤੇ ਉਹਨੂੰ ਦੇਤਾ ਅੱਗੇ ਪਿੰਗਲਾ ਰਾਣੀ ਨੇ ਕਿ ਲੈ ਤੂੰ ਖਾ ਲੈ, ਵਿਕਾਰ ਭੋਗਣ ਦੀ ਇੱਛਾ ਕਰਕੇ। ਤੇ ਉਹ ਅੱਗੇ ਫਿਰ ਜਿਹੜਾ ਸੀਗਾ ਮਹਾਵਤ, ਉਹ ਵੇਸਵਾ ਕੋਲ ਵੀ ਜਾਂਦਾ ਸੀਗਾ। ਉਹ ਫਲ ਲੈ ਕਰਕੇ ਵੇਸਵਾ ਕੋਲ ਚਲੇ ਗਿਆ, ਉਹਨੂੰ ਕਹਿੰਦਾ ਲੈ ਤੂੰ ਫਲ ਖਾ ਲੈ ਤੇ ਇਹ ਫਲ ਖਾ ਕਰਕੇ ਤੇ ਤੂੰ ਵਿਸ਼ੇ ਆਨੰਦ ਭੋਗਿਆ ਕਰ। ਜਿਹੜੀ ਵੇਸਵਾ ਸੀ ਉਹਦੇ ਮਨ ਵਿੱਚ ਜਿਹੜਾ ਖਿਆਲ ਆਇਆ, ਵਿਸ਼ਿਆਂ ਤੋਂ ਘਿਰਣਾ ਕਰ ਚੁੱਕੀ ਸੀਗੀ ਕਿ ਇਸ ਜ਼ਿੰਦਗੀ ਤੋਂ ਤਾਂ ਮੈਨੂੰ ਅੱਗੇ ਗਲਾਨ ਆਉਂਦੀ ਹੈ, ਇਹ ਅਮਰ ਫਲ ਤਾਂ ਕਿਸੇ ਬੰਦਗੀ ਵਾਲੇ ਨੂੰ ਚਾਹੀਦਾ ਕਿ ਉਹ ਖਾ ਕੇ ਤੇ ਭਜਨ ਕਰੇ, ਤੇ ਤੂੰ ਕੀ ਆਪਣੀ ਉਮਰ ਵਧਾ ਕੇ ਕਰਨੀ ਹੈ। ਤੇ ਵੇਸਵਾ ਜਿਹੜੀ ਸੀ ਉਹ ਮਹਾਤਮਾ ਨੂੰ ਜਾਣਦੀ ਸੀ। ਉਹਨੇ ਸੋਚਿਆ ਕਿ ਚੱਲ ਉਸ ਮਹਾਂਪੁਰਸ਼ ਨੂੰ ਦਈਏ ਫਲ ਜਾ ਕਰਕੇ। ਉਹ ਫਲ ਘੁੰਮ ਕੇ ਫਿਰ ਉਸੇ ਹੀ ਸਾਧੂ ਕੋਲ ਆ ਗਿਆ।
ਉਹਨੇ ਭੇਟ ਕੀਤਾ, ਕਹਿੰਦੀ ਮਹਾਰਾਜ ਆ ਫਲ ਛਕੋ ਤੁਸੀਂ ਤੇ ਬੰਦਗੀ ਕਰਿਆ ਕਰੋ, ਮੈਂ ਕੀ ਕਰਨਾ ਹੈ ਖਾ ਕੇ। ਸਾਧੂ ਬੜਾ ਅਚਰਜ ਹੋਇਆ, ਦਿੱਤਾ ਤਾਂ ਭਰਥਰੀ ਨੂੰ ਸੀ ਤੇ ਵੇਸਵਾ ਰਾਹੀਂ ਘੁੰਮ ਕੇ ਫਿਰ ਮੇਰੇ ਕੋਲ ਹੀ ਆ ਗਿਆ। ਉਹ ਕਹਿਣ ਲੱਗਾ ਚੰਗਾ ਕੋਈ ਗੱਲ ਨਹੀਂ, ਫਲ ਲੈ ਕੇ ਤੇ ਭਰਥਰੀ ਕੋਲ ਸਿੱਧਾ ਗਿਆ। ਕਹਿਣ ਲੱਗਾ ਰਾਜਾ ਫਲ ਤਾਂ ਤੈਨੂੰ ਦਿੱਤਾ ਸੀ, ਪਰ ਇਹ ਮੇਰੇ ਕੋਲ ਵੇਸਵਾ ਲੈ ਕੇ ਆ ਗਈ ਹੈ। ਕਹਿੰਦਾ ਵੇਸਵਾ ਕੋਲ ਕਿਵੇਂ ਚਲੇ ਗਿਆ, ਮੈਂ ਤਾਂ ਆਪਣੀ ਇਸਤਰੀ ਨੂੰ ਦਿੱਤਾ ਸੀ, ਨਾ ਮੁਮਕਿਨ ਹੈ। ਕਹਿੰਦਾ ਆਹ ਫਲ ਹੈ ਮੇਰੇ ਹੱਥ ਵਿੱਚ, ਫਲ ਮੇਰੇ ਹੱਥ ਵਿੱਚ ਕਹਿੰਦਾ ਪਕੜਿਆ ਹੋਇਆ, ਮੈਨੂੰ ਵੇਸਵਾ ਨੇ ਦਿੱਤਾ ਲਿਆ ਕਰਕੇ, ਤੂੰ ਹੁਣ ਆਪ ਹੀ ਪਤਾ ਕਰਾ ਲੈ ਕਿ ਵੇਸਵਾ ਕੋਲ ਕਿਵੇਂ ਚਲੇ ਗਿਆ। ਭਰਥਰੀ ਨੇ ਤਿਸ ਸਮੇਂ ਜਾ ਕਿਹਾ ਕਿ ਵੇਸਵਾ ਨੂੰ ਲਿਆਓ ਪਕੜ ਕੇ। ਵੇਸਵਾ ਨੂੰ ਲਿਆਂਦਾ ਗਿਆ। ਵੇਸਵਾ ਡਰਦੀ ਬਕ ਪਈ ਕਿ ਮੈਨੂੰ ਮਹਾਵਤ ਨੇ ਦਿੱਤਾ। ਜਦੋਂ ਮਹਾਵਤ ਨੂੰ ਪਕੜ ਕਰਕੇ ਜਿਹੜਾ ਸੀ ਰਾਜੇ ਨੇ ਤਾੜਿਆ ਤੇ ਮਹਾਵਤ ਨੇ ਦੱਸ ਦਿੱਤਾ ਕਿ ਮੈਨੂੰ ਤੇਰੀ ਰਾਣੀ ਪਿੰਗਲਾ ਨੇ ਦਿੱਤਾ ਹੈ। ਤੇ ਰਾਜੇ ਭਰਥਰੀ ਨੂੰ ਉਸ ਸਮੇਂ vairaag ਹੋ ਗਿਆ। ਕਹਿਣ ਲੱਗਾ ਉਹ ਜਿਸ ਰਾਣੀ ਵਿੱਚ ਮੈਂ ਇੰਨੀ ਪ੍ਰੀਤ ਕਰਦਾ, ਇੰਨਾ ਮੋਹ ਕਰਦਾ, ਉਹ ਮੇਰੇ ਤੋਂ ਬਿਨਾਂ ਕਿਸੇ ਹੋਰ ਵਿੱਚ ਵੀ ਪ੍ਰੇਮ ਕਰਦੀ ਹੈ। ਇਹ ਸਰੀਰ ਇਹੋ ਜਿਹਾ ਪ੍ਰੇਮ ਵਾਲਾ ਹੈ। ਗਲਾਨ ਆ ਗਈ ਉਹਨੂੰ ਵਿਸ਼ਿਆਂ ਤੋਂ। ਤੇ ਭਰਥਰੀ ਨੇ ਇਹ ਕਾਰਨ ਲੈ ਕਰਕੇ ਰਾਣੀ ਨੂੰ ਵਿਭਚਾਰਨ ਜਾਣ ਕਰਕੇ ਨਾ ਤੇ ਭਰਥਰੀ ਨੇ ਫਿਰ ਸਾਰਾ ਹੀ ਰਾਜ ਭਾਗ ਛੱਡ ਦਿੱਤਾ ਸੀ। ਤੇ ਫਿਰ ਸਾਧ ਸੰਗਤ ਜੀ ਗੋਰਖਨਾਥ ਨੂੰ ਗੁਰੂ ਧਾਰਨ ਕਰਕੇ ਤੇ ਇਸ ਨੇ ਜਿਹੜਾ ਸੀਗਾ ਫਿਰ ਇਹ ਜੋਗ ਮਤ ਨੂੰ ਧਾਰਨ ਕਰਕੇ ਤੇ ਪਰਮੇਸ਼ਰ ਦੀ ਸਾਖਿਆਤਤਾ ਕੀਤੀ। ਤੇ ਜਦੋਂ ਇਹ ਜਿਹੜਾ ਕਾਰਨ vairaag ਹੁੰਦਾ ਹੈ ਨਾ, ਇਹ ਵੀ ਡੋਲ ਜਾਂਦਾ ਹੈ। ਭਰਥਰੀ ਵੀ ਡੋਲ ਗਿਆ ਸੀਗਾ, ਉਹਦਾ ਵੀ ਜ਼ਿਕਰ ਆਉਂਦਾ। ਜਿਹੜਾ ਸਾਧ ਸੰਗਤ ਜੀ ਤਰ ਤੀਬਰ ਤਰ ਤਮ vairaag ਹੈ ਨਾ, ਇਹ ਨਹੀਂ ਡੋਲਦਾ। ਜਿਹੜਾ ਤੀਬਰ vairaag ਹੈ ਇੱਥੇ ਵੀ ਡੋਲਣ ਦੀ ਅਵਸਥਾ ਮੁੱਕ ਜਾਂਦੀ ਹੈ, ਤਰ ਤਮ vairaag ਵੀ ਨਹੀਂ ਡੋਲਦਾ, ਪਰ ਜਿਹੜਾ ਕਾਰਨ vairaag ਹੈ ਨਾ, ਇਹ ਡੋਲ ਜਾਂਦਾ ਹੈ। ਭਰਥਰੀ ਦੇ ਡੋਲਣ ਦਾ ਜ਼ਿਕਰ ਆਉਂਦਾ ਹੈ ਕਿ ਭਰਥਰੀ ਦੇ ਮਨ ਵਿੱਚ ਖਿਆਲ ਆ ਗਿਆ ਕਿ ਮਨਾ ਸਾਰੀ ਉਮਰ ਬਰਕਤੀ 'ਚ ਕੱਢ ਛੱਡੀ ਹੈ, ਕਿੱਥੇ ਏਡੇ ਰਾਜੇ ਸਾਂ, ਸੁੱਖ ਆਨੰਦ ਭੋਗਦੇ ਸਾਂ ਰਾਜ ਭਾਗ ਦਾ, ਤੇ ਚੱਲੀਏ ਵਾਪਸ। ਫਿਰ ਜਦੋਂ ਇਸਤਰੀ ਦੇ ਵਿਸ਼ੇ ਸੁੱਖਾਂ ਨੇ ਸਤਾਇਆ ਤੇ ਭਰਥਰੀ ਫਿਰ ਵਾਪਸ ਤੁਰ ਪਿਆ। ਜਦੋਂ ਤੁਰ ਪਿਆ ਤੇ ਕਹਿੰਦੇ ਅੱਗੇ ਰਾਸ ਪਈ ਹੋਈ ਸੀਗੀ, ਤੇ ਰਾਸ ਦੇ ਵਿੱਚ ਨਾ ਜਿਹੜੇ ਗਾਉਣ ਵਾਲੇ ਸੀ ਤੇ ਇੱਕ ਨੱਚਣ ਵਾਲੀ, ਤੇ ਉਹ ਰਾਜਾ ਉੱਥੇ ਰਾਸ ਪਵਾਈ ਬੈਠਾ, ਰਾਜਾ ਵੀ ਵੇਖ ਰਿਹਾ, ਉਹਦਾ ਪੁੱਤਰ ਵੀ ਵੇਖ ਰਿਹਾ, ਉਹਦੀ ਧੀ ਵੀ ਵੇਖ ਰਹੀ ਹੈ, ਤੇ ਬਹੁਤ ਸਾਰੇ ਲੋਕਾਂ ਦਾ ਇਕੱਠ ਹੈ। ਭਰਥਰੀ ਵੀ ਉੱਥੇ ਜਾ ਖਲੋਇਆ।
ਤੇ ਵੇਖਣ ਲੱਗ ਪਿਆ ਉਹਨਾਂ ਦਾ ਨਾਚ ਗਾਣਾ, ਕਿਉਂਕਿ ਮਨ ਜੂ ਉਧਰ ਨੂੰ ਹੋ ਗਿਆ ਤੇ ਕਾਰਨ vairaag ਜਿਹੜਾ ਸੀ ਉਹ ਡੋਲ ਗਿਆ ਫਿਰ। ਤੇ ਜਦੋਂ ਉੱਥੇ ਪੈਸਾ ਕਿਸੇ ਨਾ ਚੜ੍ਹਾਇਆ ਤੇ ਜਿਹੜਾ ਤਾਲ ਵਜਾਉਣ ਵਾਲਾ ਸੀ ਨਾ, ਉਹਦਾ ਤਾਲ ਉਖੜਨ ਲੱਗ ਪਿਆ। ਜਦੋਂ ਤਾਲ ਤੋਂ ਉਖੜਨ ਲੱਗ ਪਿਆ ਤੇ ਤਿਸ ਸਮੇਂ ਜਿਹੜੀ ਗਾਉਣ ਵਾਲੀ ਸੀ ਉਹ ਕਹਿਣ ਲੱਗੀ, ਬਹੁਤੀ ਗਈ ਥੋੜ੍ਹੀ ਰਹੀ, ਥੋਰੀ ਵੀ ਫੁਨ ਜਾਏ, ਗਾਇਕ ਕਹੇ ਵਾਇਕਾ ਤਾਲ ਮੈਂ ਭੰਗ ਨਾ ਪਾਏ। ਉਹਨੇ ਤਾਂ ਕਿਹਾ ਵੀ ਰਾਤ, ਕਿਉਂਕਿ ਅੰਮ੍ਰਿਤ ਵੇਲਾ ਹੋ ਗਿਆ ਸੀ, ਬਹੁਤੀ ਰਾਤ ਲੰਘ ਗਈ ਸੀ। ਕਹਿੰਦੀ ਬਹੁਤੀ ਗਈ ਥੋੜ੍ਹੀ ਰਹੀ, ਥੋੜ੍ਹੀ ਰਾਤ ਰਹਿ ਗਈ ਹੈ, ਥੋੜ੍ਹੀ ਵੀ ਫੁਨ ਜਾਏ, ਤੇ ਥੋੜ੍ਹੀ ਵੀ ਚਲੇ ਜੇਗੀ। ਤੇ ਉਹ ਕਹਿੰਦੀ ਹੁਣ ਤਾਲ 'ਚ ਭੰਗ ਨਾ ਪਾ, ਤਾਲ ਤੋਂ ਨਾ ਉਖੜ, ਤਾਲ ਨਾ ਜਿਹੜਾ ਖਰਾਬ ਵਜਾ। ਜਦੋਂ ਇਹ ਕਿਹਾ ਨਾ, ਉਸੇ ਸਮੇਂ ਰਾਜੇ ਦੇ ਪੁੱਤਰ ਨੇ ਮਾਇਆ ਮੋਹਰਾਂ ਭੇਟ ਕਰ ਦਿੱਤੀਆਂ, ਰਾਜੇ ਦੀ ਲੜਕੀ ਨੇ ਬੜੀਆਂ ਮੋਹਰਾਂ ਸਿੱਟੀਆਂ ਤੇ ਭਰਥਰੀ ਨੇ ਵੀ ਆਪ ਦੀ ਗੋਦੜੀ ਲਾਹ ਕੇ ਰੱਖਤੀ। ਤੋ ਬੜੇ ਹੈਰਾਨ ਹੋਇਆ ਰਾਜਾ ਕਿ ਪਹਿਲਾਂ ਕਿਸੇ ਨੇ ਕੁਛ ਨਹੀਂ ਦਿੱਤਾ, ਹੁਣ ਝੱਟ ਸਭ ਨੇ। ਉਹਨੇ ਸੱਦ ਲਏ ਸਾਰੇ, ਕਹਿਣ ਲੱਗੇ ਵੀ ਪਹਿਲੋਂ ਤਾਂ ਉਹਨੂੰ ਗਾਇਕਾਂ ਨੂੰ ਪੁੱਛਿਆ ਕਿ ਤੂੰ ਇਹ ਬੋਲਿਆ ਕਿ ਕਿਹੜੇ ਕਾਰਨ ਕਰਕੇ ਬੋਲਿਆ ਗੀਤ ਦੇ ਵਿੱਚ ਵਿੱਚ ਹੀ। ਉਹ ਕਹਿਣ ਲੱਗੀ ਕਿ ਹੁਣ ਇਹ ਤਾਲ ਤੋਂ ਉਖੜਦਾ ਜਾਂਦਾ ਸੀ, ਮੈਂ ਕਿਹਾ ਕਿ ਬਹੁਤੀ ਬੀਤੀ ਰਾਤ ਤਾਂ ਬਹੁਤੀ ਬੀਤ ਗਈ ਹੈ, ਥੋੜ੍ਹੀ ਰਹੀ ਥੋੜ੍ਹੀ ਰਹਿ ਗਈ ਹੈ, ਤੇ ਥੋੜ੍ਹੀ ਭੀ ਫੁਨ ਜਾਏ, ਇਹ ਵੀ ਬੀਤ ਹੀ ਜਾਣੀ ਹੈ, ਤੇ ਤਾਲ 'ਚ ਕਿਉਂ ਉਹਨੂੰ ਭੰਗ ਪਾਉਣਾ ਹੁਣ। ਉਹਨੇ ਆਪਣਾ ਦੱਸਿਆ ਕਾਰਨ। ਤੇ ਜਿਹੜਾ ਉਹ ਪੁੱਤਰ ਸੁਣ ਰਿਹਾ ਸੀਗਾ ਉਹਨੂੰ ਕਹਿੰਦਾ ਵੀ ਤੂੰ ਮੋਹਰਾਂ ਦਿੱਤੀਆਂ, ਪਹਿਲੋਂ ਕਿਉਂ ਨਹੀਂ ਦਿੱਤੀਆਂ, ਹੁਣ ਦਿੱਤੀਆਂ? ਕਹਿੰਦਾ ਮੈਂ ਅੱਜ ਇਰਾਦਾ ਬਣਾ ਲਿਆ ਸੀ ਪਿਤਾ ਤੈਨੂੰ ਮਾਰਨ ਦਾ, ਕਿ ਤੂੰ ਮੈਨੂੰ ਰਾਜ ਨਹੀਂ ਦਿੰਦਾ, ਬੁੱਢਾ ਹੋ ਗਿਆ ਤੇ ਰਾਜ ਮੈਨੂੰ ਤੂੰ ਦਿੰਦਾ ਨਹੀਂ, ਤੇ ਮੇਰਾ ਮਨ ਸੀ ਤੇਰਾ ਕਤਲ ਕਰਕੇ ਰਾਜ ਗੱਦੀ ਤੇ ਬੈਠਾਂ, ਤੇ ਮੈਨੂੰ ਇੱਥੋਂ ਸਿੱਖਿਆ ਮਿਲੀ ਹੈ ਕਿ ਤੇਰੀ ਉਮਰ ਬਹੁਤੀ ਬੀਤ ਗਈ ਹੈ, ਥੋੜ੍ਹੀ ਰਹਿ ਗਈ ਹੈ, ਇਹ ਵੀ ਲੰਘ ਹੀ ਜਾਏਗੀ, ਮਨਾ ਕਾਹਨੂੰ ਪਿਓ ਦੇ ਕਤਲ ਦਾ ਪਾਪ ਸਿਰ ਖੱਟਣਾ ਹੈ। ਇਸ ਕਰਕੇ ਮੈਨੂੰ ਸਿੱਖਿਆ ਮਿਲੀ ਹੈ ਤੇ ਮੈਂ ਮੋਹਰਾਂ ਭੇਟ ਕਰ ਦਿੱਤੀਆਂ। ਆਪਣੀ ਲੜਕੀ ਨੂੰ ਕਹਿੰਦਾ ਹੈ ਕਿ ਤੂੰ ਕਿਉਂ ਮੋਹਰਾਂ ਦਿੱਤੀਆਂ? ਕਹਿੰਦੀ ਪਿਤਾ ਉਮਰ ਮੇਰੀ ਵੱਡੀ ਹੋ ਗਈ, ਤੂੰ ਮੈਨੂੰ ਵਿਆਹੁੰਦਾ ਨਹੀਂ ਸੀਗਾ, ਤੇ ਅੱਜ ਮੈਂ ਇਰਾਦਾ ਬਣਾਇਆ ਸੀ ਘਰੋਂ ਭੱਜ ਜਾਣਾ। ਤੇ ਜਦੋਂ ਇਹਨਾਂ ਨੇ ਦੱਸਿਆ ਤੇ ਫਿਰ ਮੇਰੇ ਮਨ 'ਚ ਆਇਆ ਕਿ ਬਹੁਤੀ ਉਮਰ ਹੁਣ ਮੇਰੀ ਬੀਤ ਗਈ ਹੈ, ਥੋੜ੍ਹੀ ਰਹਿ ਗਈ ਹੈ, ਉਹ ਵੀ ਲੰਘ ਜਾਏਗੀ, ਪਿਤਾ ਦੀ ਇੱਜ਼ਤ ਨੂੰ ਕਾਹਨੂੰ ਦਾਗ ਲਾਉਣਾ। ਤੇ ਰਾਜੇ ਦੇ ਮਨ ਵਿੱਚ ਵੀ ਆਇਆ, ਉਹਨੇ ਫਿਰ ਆਪਣੇ ਪੁੱਤਰ ਨੂੰ ਰਾਜ ਦੇ ਦਿੱਤਾ ਤੇ ਲੜਕੀ ਨੂੰ ਵਿਆਹ ਦਿੱਤਾ। ਰਾਜੇ ਨੂੰ ਵੀ ਸਮਝ ਪੈ ਗਈ ਤੇ ਕਹਿਣ ਲੱਗੇ, ਅੱਛਾ ਤੁਸਾਂ ਤੇ ਭਈ ਸਾਰਿਆਂ ਨੇ ਇਹ ਗੱਲ ਕੀਤੀ ਹੈ, ਤੇ ਆ ਫਕੀਰ ਨੂੰ ਪੁੱਛੀਏ ਜਿਹੜਾ ਸਾਧੂ ਹੈ ਕਿ ਤੂੰ ਕਿਉਂ ਆਪਣੀ ਗੋਦੜੀ ਲਾਹ ਕੇ ਦੇ ਦਿੱਤੀ ਹੈ? ਤੇ ਤੇ ਇਸ ਸਮੇਂ ਭਰਥਰੀ ਜੀ ਨੂੰ ਪੁੱਛਿਆ ਵੀ ਭਰਥਰੀ ਤੂੰ ਕਿਉਂ ਆਪਣੀ ਗੋਦੜੀ ਲਾਹ ਕੇ ਦਿੱਤੀ ਹੈ? ਕਹਿੰਦਾ ਮੈਂ ਜੋਗ ਤੋਂ ਡੋਲ ਚੱਲਿਆ ਸਾਂ, ਤੇ ਮੈਨੂੰ ਸਿੱਖਿਆ ਮਿਲੀ ਹੈ ਕਿ ਹੁਣ ਉਮਰ ਬਹੁਤੀ ਬੀਤ ਗਈ ਹੈ, ਥੋੜ੍ਹੀ ਰਹਿ ਗਈ ਹੈ ਤੇ ਇਹ ਵੀ ਤਾਂ ਲੰਘ ਹੀ ਜਾਣੀ ਹੈ, ਹੁਣ ਕਾਹਨੂੰ ਫਿਰ ਪਿੱਛੇ ਨੂੰ vairaag ਭੰਗ ਕਰਕੇ ਤੇ ਫਿਰ ਮਹਿਲਾਂ ਦੇ ਸੁੱਖਾਂ ਵੱਲ ਨੂੰ ਤੁਰਦਾ। ਨਹੀਂ, ਹੁਣ ਇਸੇ ਉਮਰ 'ਚ ਹੀ ਪਰਮੇਸ਼ਰ ਦੀ ਸਾਖਿਆਤਤਾ ਕਰੀਏ। ਫਿਰ ਭਰਥਰੀ ਨੂੰ vairaag ਪੱਕਾ ਹੋਇਆ ਸੀ। ਸਾਧ ਸੰਗਤ ਜੀ, ਇਉਂ ਇਹ ਕਾਰਨ vairaag ਹੈ, ਕਿਸੇ ਕਾਰਜ ਨੂੰ ਲੈ ਕਰਕੇ ਮਨ ਦੇ ਅੰਦਰ vairaag ਉਤਪੰਨ ਹੋ ਜਾਣਾ। ਤੇ ਜਿਹੜਾ ਮੰਦ vairaag ਹੈ ਨਾ, ਇਹ ਸਾਧ ਸੰਗਤ ਜੀ ਆਇਆ ਬੁੱਲਾ ਪੌਣ ਦਾ, ਚੜ੍ਹਿਆ ਕੱਖ ਆਕਾਸ਼, ਢਹਿੰਦਾ ਢਹਿੰਦਾ ਢਹਿ ਪਿਆ ਕੱਖ ਕੱਖਾਂ ਦੇ ਪਾਸ। ਜਦੋਂ ਮਨ ਦੇ ਅੰਦਰ ਉਹ ਦੱਸਿਆ ਹੈ, ਨਾਰ ਮਰੈ ਘਰ ਸੰਪਤ ਨਾਸੀ, ਮੂੰਡ ਮੁੰਡਾਏ ਭਏ ਸੰਨਿਆਸੀ। ਇਸਤਰੀ ਚੜ੍ਹਾਈ ਕਰ ਜੇ, ਘਰ ਦੀ ਸੰਪਦਾ ਨਾਸ਼ ਹੋ ਜੇ, ਕਹਿੰਦੇ ਜਗਤ ਮਿੱਥਿਆ ਹੈ, ਸੰਨਿਆਸੀ ਬਣ ਜਾਂਦੇ ਐ ਤੇ ਬੜਾ ਜ਼ਿਆਦਾ ਬਾਹਰੋਂ ਭੇਖ ਧਾਰਨ ਕਰ ਲੈਂਦੇ ਐ, vairaag ਤਾਂ ਅੰਦਰ ਹੁੰਦਾ ਨਹੀਂ। ਫਿਰ ਸਾਧ ਸੰਗਤ ਜੀ ਉਹੋ ਜਿਹੀ ਜਦੋਂ ਲਿਬਾਸ ਸਾਧੂਆਂ ਵਾਲਾ ਪਾ ਲਿਆ ਤੇ ਜਦੋਂ ਜਾ ਕਰਕੇ ਸੰਸਾਰ ਦੇ ਅੰਦਰ ਵਿਚਰਦੇ ਐ, ਅੰਦਰ ਸਾਧਪੁਣਾ ਹੁੰਦਾ ਨਹੀਂ, ਪਰ ਬਾਹਰੋਂ ਸਾਧੂਆਂ ਵਾਲਾ ਭੇਖ ਧਾਰਨ ਕੀਤਾ ਹੈ। ਵੇਖ ਵੇਖ ਕਰਕੇ ਮਾਈ ਮੰਗਤ ਤ੍ਰਿਆ ਲੁਭਾਵੈ, ਇਸਤਰੀ ਕਹਿ ਕਰਕੇ ਮਾਤਾ ਕਹਿ ਕੇ ਮੰਗਦੇ ਐ ਤੇ ਇਸਤਰੀ ਕਹਿ ਕੇ ਵੇਖ ਕੇ ਲੁਭਾਏ ਮਾਨ ਹੁੰਦੇ ਐ। ਇਸ ਤਰ੍ਹਾਂ ਦੀ ਹਾਲਤ ਹੈ। ਸੱਚੇ ਪਾਤਸ਼ਾਹ ਜੀ ਕਹਿੰਦੇ ਮੰਦ vairaag ਹੈ, ਆਪਦੀ ਘਰਵਾਲੀ ਨੂੰ ਛੱਡ ਕਰਕੇ ਕਈ ਕਈ ਚੇਲੀਆਂ ਬਣਾ ਲੈਂਦੇ ਆ, ਫਿਰ ਉਹੋ ਹੀ ਵਿਕਾਰਾਂ ਵਿੱਚ ਓਨੇ ਹੀ ਜ਼ਿਆਦੇ ਮਹਾਰਾਜ ਕਹਿੰਦੇ ਖੁੱਭ ਜਾਂਦੇ ਆ। ਮੰਦ vairaag ਕਦੇ ਵੀ ਕਾਇਮ ਨਹੀਂ ਰਹਿੰਦਾ ਹੈ। ਫਿਰ ਸਾਧ ਸੰਗਤ ਜੀ ਜਿਹੜਾ ਯਪਤਮ vairaag ਹੈ ਨਾ, ਇਹਦੇ ਨਾਲ ਕਿ ਇਹ vairaag ਐਸਾ ਹੈ ਕਿ ਸੱਚ ਨੂੰ, ਵਸਤੂ ਨੂੰ ਗ੍ਰਹਿਣ ਕਰਦੇ ਰਹਿਣਾ ਤੇ ਅਸੱਤ ਵਸਤੂ ਦਾ ਤਿਆਗ ਕਰਦੇ ਰਹਿਣਾ। ਸਦਾ ਹੀ ਮਨ ਦੇ ਅੰਦਰ ਇਹ ਖਿਆਲ ਰੱਖਣਾ ਕਿ ਸੱਤ ਪਦਾਰਥ ਕੀ ਹੈ ਤੇ ਸੱਤ ਪਦਾਰਥ ਨੂੰ ਗ੍ਰਹਿਣ ਕਰਨਾ, ਅਸੱਤ ਪਦਾਰਥ ਦਾ ਸਦਾ ਤਿਆਗ ਕਰਨਾ। ਜਿਹੜਾ ਇੰਦਰੇ vairaag ਹੈ ਨਾ, ਇੰਦਰੇ vairaag ਹੈ ਕਿ ਆਪਣੀਆਂ ਇੰਦਰੀਆਂ ਨੂੰ ਸਾਧ ਸੰਗਤ ਜੀ ਦਮਨ ਕਰ ਲੈਣਾ। ਵਿਸ਼ੇ ਵਿਕਾਰ ਅੰਦਰ ਹੋਣੇ ਪਰ ਫਿਰ ਵੀ ਇੰਦਰੀਆਂ ਦੇ ਉੱਤੇ ਵਸੀਕਾਰ ਕਰਨਾ, ਅੱਖਾਂ ਕਰਕੇ ਵੇਖਣਾ ਨਾ, ਕੰਨਾਂ ਕਰਕੇ ਨਿੰਦਾ ਚੁਗਲੀ ਸੁਣਨੀ ਨਾ, ਜੀਭਾਂ ਕਰਕੇ ਬੁਰਾ ਬੋਲਣਾ ਨਾ, ਪੈਰਾਂ ਕਰਕੇ ਮੰਦੇ ਥਾਂ ਤੇ ਚੱਲ ਕੇ ਜਾਣਾ ਨਾ, ਹੱਥਾਂ ਕਰਕੇ ਬੁਰਾ ਕਰਮ ਨਾ ਕਰਨਾ, ਇਹਨੂੰ ਇੰਦਰੇ vairaag ਕਹਿੰਦੇ ਆ। ਫਿਰ ਵਿਤਰੇਕ vairaag ਹੁੰਦਾ ਹੈ, ਆਪਣੇ ਅੰਦਰ ਨਿਰਣਾ ਕਰਨਾ। ਜਦੋਂ ਅਭਿਆਸ ਕਰਦੇ ਆ ਨਾ ਅਭਿਆਸੀ, ਉਦੋਂ ਇਹ ਵਿਤਰੇਕ vairaag ਪ੍ਰਗਟ ਹੋ ਜਾਂਦਾ ਹੈ ਤੇ ਉਹ ਫਿਰ ਨਿਰਣਾ ਕਰਦੇ ਆ ਕਿ ਮੇਰੇ ਅੰਦਰ ਕਿੰਨੇ ਕੁ vairaag ਰਹਿ ਗਏ ਆ ਤੇ ਕਿੰਨੇ ਕੁ ਮੈਂ ਮਾਰ ਲਏ ਆ। ਇਸ ਤਰ੍ਹਾਂ ਉਹ ਆਪਣੇ ਮਨ ਦੇ ਅੰਦਰ ਜਿਹੜਾ ਨਿਰਣਾ ਕਰਦੇ, ਇਹਨੂੰ ਵਿਤਰੇਕ vairaag ਕਹਿੰਦੇ ਆ। ਫਿਰ ਸਾਧ ਸੰਗਤ ਜੀ ਜਿਵੇਂ ਜਿਹੜਾ ਮਨ ਹੈ ਨਾ ਸਾਡਾ, ਜਦੋਂ ਅਸੀਂ ਕੋਈ ਵੀ ਚੀਜ਼ ਛਕਦੇ ਹਾਂ, ਉਸ ਜਿਸ ਭਾਂਡੇ ਵਿੱਚ ਛਕੀਏ ਤੇ ਉਹ ਸਾਧ ਸੰਗਤ ਜੀ ਭਾਂਡਾ ਜੂਠਾ ਹੋ ਜਾਂਦਾ ਹੈ ਨਾ। ਇਸ ਤਰ੍ਹਾਂ ਜਿਨ੍ਹਾਂ ਦੇ ਅੰਦਰ ਫਿਰ ਇਹ vairaag ਆਉਂਦਾ ਨਾ, ਉਹ ਜਾਣ ਲੈਂਦੇ ਆ ਕਿ ਜਿਹੜਾ ਵਿਸ਼ਿਆਂ ਦਾ ਫੁਰਨਾ ਵੀ ਆਉਣਾ ਨਾ, ਇਹ ਕਈ ਸੋਚਦੇ ਕਿ ਫੁਰਨਾ ਆਉਣ ਨਾਲ ਕੀ ਹੋਊਗਾ। ਮਹਾਰਾਜ ਕਹਿੰਦੇ ਮਨ ਜੂਠਾ ਹੋ ਜਾਂਦਾ ਹੈ। ਉਸੇ ਵੇਲੇ ਮਨ ਜਿਹੜਾ ਉਹ ਮਲੀਨ ਹੋ ਜਾਂਦਾ ਜਦੋਂ ਮੰਦ ਵਾਸ਼ਨਾ ਵਾਲਾ ਕੋਈ ਵੀ ਫੁਰਨਾ ਅੰਦਰ ਆਵੇ। ਇਹ ਸਾਧ ਸੰਗਤ ਜੀ ਫਿਰ ਜਦੋਂ ਤੀਬਰ vairaag ਪੈਦਾ ਹੁੰਦਾ ਨਾ, ਸੰਸਾਰ ਦੇ ਸਾਰੇ ਪਦਾਰਥ ਜਿੱਥੇ ਜਾ ਕਰਕੇ ਨਾਸ਼ਵੰਤ ਦਿਸਣ ਲੱਗ ਪੈਂਦੇ, ਉਹਨੂੰ ਤੀਬਰ vairaag ਕਹਿੰਦੇ ਆ। ਤਮ vairaag ਉਹਨੂੰ ਕਹਿੰਦੇ ਆ ਜਿੱਥੇ ਸਾਧ ਸੰਗਤ ਜੀ ਫਿਰ ਪਰਲੋਕ ਦੇ ਵੀ ਸੁੱਖਾਂ ਦੀ ਇੱਛਾ ਜਿਹੜੀ ਹੈ ਨਾ ਉਹ ਖਤਮ ਹੋ ਜਾਂਦੀ ਹੈ। ਤਰ ਤੀਬਰ ਤੇ ਤਰ ਤਮ vairaag ਉਹਨੂੰ ਕਹਿੰਦੇ ਆ ਕਿ ਧਰਤੀ ਤੋਂ ਲੈ ਕੇ ਬ੍ਰਹਮਾ ਤੱਕ ਦੇ ਸਾਰੇ ਜਿੰਨੇ ਸੁੱਖ ਵੈ, ਬ੍ਰਹਮਾ ਨੂੰ ਸੁੱਖ ਥੋੜਾ ਨਹੀਂ ਹੁੰਦਾ, ਰਾਜਿਆਂ ਦਾ ਸੁੱਖ ਥੋੜਾ ਨਹੀਂ ਹੁੰਦਾ, ਉਹ ਸਾਰੇ ਸੁੱਖ ਜਿਹੜੇ ਆ ਕਾਕ ਵਿਸ਼ਟਾ ਦੀ ਤਰ੍ਹਾਂ ਜਿਹੜੇ ਆ ਉਹ ਪ੍ਰਤੀਤ ਹੋਣ ਲੱਗ ਪੈਂਦੇ। ਇਹ ਸਾਧ ਸੰਗਤ ਜੀ ਫਿਰ ਜਿਹੜਾ ਗਧਾ vairaag ਜ਼ਿਕਰ ਆਉਂਦਾ ਹੈ, ਕਈਆਂ ਨੂੰ ਨਾ ਪੁੱਛਦੇ ਹੁੰਦੇ ਆ, ਬਾਬਾ ਜੀ ਮੈਨੂੰ ਕਥਾ ਕੀਰਤਨ ਸੁਣਨ ਲੱਗਿਆਂ ਬੜਾ vairaag ਆਉਂਦਾ, ਨਿਤਨੇਮ ਕਰਦਿਆਂ ਬੜਾ vairaag ਆਉਂਦਾ, ਇਹ ਕਿਉਂ ਆਉਂਦਾ ਹੈ? ਇਹ ਪੁੱਛਦੇ ਆ ਵੀ ਇਹਦਾ ਕਾਰਨ ਕੀ ਹੈ। ਤੇ ਕਥਾ ਕੀਰਤਨ ਕ ਸੁਣਨ ਲੱਗਿਆਂ ਤਾਂ vairaag ਕਰਦੇ ਆ ਤੇ ਨਿਤਨੇਮ ਕਰਦਿਆਂ ਕਹਿੰਦੇ vairaag ਆਉਂਦਾ ਹੈ, ਪਰ ਸ਼ਾਮ ਨੂੰ ਜਦੋਂ ਕਿਸੇ ਪਾਰਟੀ ਦੇ ਉੱਤੇ ਢੋਲ ਵੱਜ ਰਿਹਾ ਹੁੰਦਾ ਉੱਥੇ ਭੰਗੜਾ ਵੀ ਪੂਰਾ ਪਾ ਰਹੇ ਹੁੰਦੇ ਆ, ਨਾਚ ਗਾਣਿਆਂ 'ਚ ਵੀ ਪੂਰੇ ਮਸਤ ਹੁੰਦੇ ਆ। ਉਹ ਇਹ ਗਧਾ vairaag ਹੁੰਦਾ ਹੈ, ਸਵੇਰੇ ਆਇਆ ਸੀ ਤੇ ਸ਼ਾਮ ਨੂੰ ਲੱਥ ਵੀ ਗਿਆ। ਮਹਾਰਾਜ ਕਿਹਾ ਕਿ ਭਾਈ ਗਧੋ ਚੰਦਨ ਖੌਲੀਏ ਭੀ ਸਾਹੂ ਸਿਉ ਪਾਣ। ਜਿਹੜਾ ਗਧਾ ਹੈ ਨਾ ਉਹਨੂੰ ਚੰਦਨ ਨਾਲ ਖੌਲੀਏ ਲਬੇੜ ਦਈਏ ਨਾ ਚੰਗੀ ਤਰ੍ਹਾਂ, ਭਾਵ ਚੰਦਨ ਮਲ ਮਲ ਕੇ ਉਹਨੂੰ ਨਵਾਈਏ, ਤੇ ਭੀ ਸਾਹੂ ਸਿਉ ਪਾਣ, ਉਹਦੀ ਪ੍ਰੀਤੀ ਸਵਾਹ ਪਾਉਣ 'ਚ ਹੀ ਹੁੰਦੀ ਆ, ਫਿਰ ਸਵਾਹ ਤੇ ਜਾ ਕਰਕੇ ਲੇਟਦਾ। ਜਿੰਨਾ ਮਰਜ਼ੀ ਉਦੋਂ ਸਾਧ ਸੰਗਤ ਜੀ ਕੀ ਹੈ ਕਿ vairaag ਕਹਿੰਦੇ ਸਾਨੂੰ ਆ ਗਿਆ, ਬੜਾ ਮਨ ਸਾਡਾ ਜਿਹੜਾ ਹੈ ਉਹ ਸੰਸਾਰ ਵੱਲੋਂ ਉਲਟ ਗਿਆ। ਜਰਾ ਕਿ ਜਦੋਂ ਵੇਖਦੇ ਆ ਕਿ ਢੋਲ ਢਮੱਕਾ ਵੱਜਦਾ ਹੈ, ਗਿੱਧਾ ਭੰਗੜਾ, ਝੱਟ ਹੀ ਉੱਥੇ ਵੇਖਣ ਵਾਲੇ ਵੀ ਹੈਰਾਨ ਹੁੰਦੇ ਆ ਵੀ ਇਹ ਗੁਰਦੁਆਰੇ ਸਾਹਿਬ ਤਾਂ ਬੜਾ ਕਥਾ ਕੀਰਤਨ ਸੁਣਦੇ ਆ, ਨਿਤਨੇਮ ਫੜਦੇ ਬੜ ਕਰਦੇ ਬੜਾ ਫੜ ਕੇ ਗੁਟਕਾ ਸਾਹਿਬ ਤੇ ਨਿਤਨੇਮ ਕਰਦੇ ਆ, ਬੜਾ ਅੱਖਾਂ ਚੋਂ ਨੀਰ ਵੀ ਵਹਾਉਂਦੇ ਆ, ਤੇ ਹੁਣ ਇਹਨਾਂ ਦੀ ਅੱਡੀ ਭੁੰਜੇ ਨਹੀਂ ਲੱਗਦੀ, ਭੰਗੜਾ ਵੀ ਬੜਾ ਪਾਉਂਦੇ ਆ, ਗਿੱਧਾ ਵੀ ਬੜਾ ਪਾਉਂਦੇ ਆ, ਗੱਲ ਕੀ ਹੈ? ਇਹ ਸਾਧ ਸੰਗਤ ਜੀ ਗਧਾ vairaag ਹੁੰਦਾ ਹੈ, ਕਿਉਂਕਿ ਉਹ ਕਾਇਮ ਨਹੀਂ ਰਹਿੰਦਾ ਹੈ, ਕਦੇ ਕੁਛ ਤੇ ਕਦੇ ਕੁਛ। ਇਸ ਪ੍ਰਕਾਰ ਉਹ ਗਧੇ ਵਾਲੀ ਹਾਲਤ ਹੈ, ਕਿਉਂਕਿ ਉਹਨੂੰ ਜਿੰਨਾ ਮਰਜ਼ੀ ਚੰਦਨ ਲਾ ਦਿਓ, ਮਹਾਰਾਜ ਕਿੰਨਾ ਮਰਜ਼ੀ ਆਪ ਦਾ ਸਪਰਸ਼ ਦੇਣ, ਉਹ vairaag ਆਉਣਾ ਠੀਕ ਹੀ ਹੁੰਦਾ, ਪਰ ਉਸ ਨੂੰ ਕਾਇਮ ਨਹੀਂ ਰੱਖ ਪਾਉਂਦੇ। ਜਿੱਥੇ ਵਿਸ਼ਿਆਂ ਵਿਕਾਰਾਂ ਰੂਪੀ ਸਵਾਹ ਵੇਖਦੇ ਐ, ਉੱਥੇ ਮਨ ਰੂਪੀ ਗਧਾ ਝੱਟ ਹੀ ਫੇਰ ਲੇਟਣ ਲੱਗ ਪੈਂਦਾ, ਉਹ vairaag ਭੁੱਲ ਹੀ ਜਾਂਦਾ ਸਾਰਾ। ਤੇ ਇਉਂ ਕਈ ਸਾਧ ਸੰਗਤ ਜੀ ਬਾਹਰਲਿਆਂ ਦੇਸ਼ਾਂ ਵਿੱਚ ਉਹ ਪੁੱਛਦੇ ਹੁੰਦੇ ਆ ਜੀ ਸਾਨੂੰ ਇਹ vairaag ਕਾਹ ਤੋਂ ਆਉਂਦਾ? ਤੇ ਜਦੋਂ ਸਾਧ ਸੰਗਤ ਜੀ ਬਾਜ਼ਾਰਾਂ ਵਿੱਚ ਕਿਤੇ ਉਹ ਦਿਸ ਪੈਣ ਤੇ ਗੋਰੇ ਗੋਰੀਆਂ ਨੂੰ ਮਾਤ ਪਾਈ ਹੁੰਦੀ ਹੈ, ਕੱਪੜੇ ਇਹੋ ਜਿਹੇ ਭੈੜੇ ਪਾਏ ਹੁੰਦੇ ਆ, ਵੀ ਤੁਹਾਨੂੰ vairaag ਜਿਹੜਾ ਹੈ ਉਹ ਜਿਹੜਾ ਹੈ ਉਹ ਸਾਧ ਸੰਗਤ ਜੀ ਪਿਆਰ ਹੋਵੇ ਵਾਹਿਗੁਰੂ ਦੇ ਨਾਲ ਤੇ ਫਿਰ ਸਾਦਗੀ ਵਾਲਾ ਲਿਬਾਸ ਤੇ ਸਾਦਗੀ ਵਾਲਾ ਜੀਵਨ ਚਾਹੀਦਾ ਹੈ। ਇਹ vairaag ਸਦਾ ਕਾਇਮ ਨਹੀਂ ਰਹਿੰਦਾ ਹੈ ਜਿਹੜਾ ਗਧਾ vairaag ਹੈ। ਤੇ ਗਧਾ vairaag ਇਹ ਵੀ ਕਹਿੰਦੇ ਆ, ਜਿਵੇਂ ਸਾਧ ਸੰਗਤ ਜੀ ਗਧਾ ਘਰੋਂ ਨਿਕਲ ਜੇ ਨਾ ਤੇ ਆਪਣੇ ਆਪ ਹੀ ਫਿਰ ਜਿਹੜਾ ਕਹਿੰਦੇ ਆ ਉਹ ਘੁਮਿਆਰ ਦੇ ਘਰ ਦੇ ਅੱਗੇ ਹੀ ਆ ਕੇ ਫਿਰ ਖਲੋਤਾ ਹੁੰਦਾ ਹੈ। ਜਿਹਨੂੰ ਗਧਾ vairaag ਆਉਂਦਾ ਨਾ, ਉਹ ਘਰੋਂ ਤੁਰ ਤੇ ਜਾਂਦੇ ਆ ਇੱਕ ਵਾਰੀ ਕਿ ਮੈਨੂੰ ਸ਼ਾਇਦ ਪਿੱਛੇ ਲੈਣ ਆਉਣਗੇ, ਘਰ ਵਾਲੀ ਵੀ ਉਹੋ ਜਿਹੀ ਹੁੰਦੀ, ਚੰਗਾ ਹੋ ਦਫਾ ਹੋ ਜਾ ਜਿੱਥੇ ਜਾਣਾ ਈ, ਤੇ ਆਪੇ ਹੀ ਸ਼ਾਮ ਨੂੰ ਫਿਰ ਮੁੜ ਉੱਥੇ ਹੀ ਖਲੋਤੇ ਹੁੰਦੇ ਆ। ਤੇ ਇਉਂ ਉਹ ਗਧਾ vairaag ਲੱਥ ਜਾਂਦਾ ਹੈ, ਉਹੋ ਜਿਹਾ vairaag ਰਹਿੰਦਾ ਨਹੀਂ ਹੈ। ਤੇ ਜਿਹੜਾ ਘੋੜਾ vairaag ਹੈ, ਇਹ ਸਾਧ ਸੰਗਤ ਜੀ ਘੋੜਾ ਇੱਕ ਵਾਰੀ ਨਿਕਲ ਜੇ ਨਾ ਤੇ ਕਹਿੰਦੇ ਫਿਰ ਉਹਨੂੰ ਪਿੱਛੇ ਜਾ ਕੇ ਫੜ ਤੜ ਕੇ ਹੀ ਲਿਆਉਣਾ ਪੈਂਦਾ, ਫਿਰ ਉਹਨੂੰ ਜ਼ਬਰਦਸਤੀ ਫੜ ਕੇ ਕਾਠੀ ਪਾ ਕੇ ਫਿਰ ਉਹਦੇ ਤੇ ਚੜ੍ਹ ਕੇ ਉਹਨੂੰ ਲਿਆ ਘਰੇ ਬੰਨ੍ਹਦੇ ਆ। ਜਿਹੜਾ ਘੋੜਾ vairaag ਹੈ, ਜਦੋਂ ਘਰੋਂ ਤੁਰ ਆਉਂਦੇ ਆ ਬੈਰਾਗੀ ਹੋ ਕਰਕੇ ਤੇ ਫਿਰ ਕੀ ਕਰਦੇ ਆ, ਰਿਸ਼ਤੇਦਾਰ ਸਾਰੇ ਮਗਰ ਆਉਂਦੇ ਆ ਕਿ ਉਹ ਬੱਚੇ ਤੇਰੇ ਕੀ ਕਰਨਗੇ, ਤੂੰ ਕਿੱਥੇ ਚੱਲਿਆ, ਕੀ ਕਰਨ ਲੱਗਾ, ਵੇਖ ਚੋਲਾ ਪਾ ਲੈਣ ਲੱਗਾ, ਤੇ ਇਸ ਤਰ੍ਹਾਂ ਕਰਕੇ ਬੜਾ ਜ਼ਿਆਦਾ ਉਹਨੂੰ ਖਿੱਚ ਧੂਹ ਕੇ ਫਿਰ ਘਰ ਨੂੰ ਲਿਆ ਉਸੇ ਹੀ ਕਿੱਲੇ ਨਾਲ, ਮੋਹ ਦੇ ਕਿੱਲੇ ਨਾਲ ਬੰਨ੍ਹ ਦਿੰਦੇ ਆ ਲਿਆ ਕਰਕੇ, ਤੇ ਫਿਰ ਉਹਦੇ ਉੱਤੇ ਉਹੋ ਹੀ ਕਾਠੀ ਪਾ ਕਰਕੇ ਤੇ ਉਹੋ ਹੀ ਸਾਧ ਸੰਗਤ ਜੀ ਗ੍ਰਸਤ ਦੀ ਅਸਵਾਰੀ ਫਿਰ ਚੱਲ ਪੈਂਦੀ ਹੈ। ਕਿਉਂਕਿ ਇਹਨਾਂ ਨੂੰ ਉਹ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਜਿਹੜੀ ਦਿੱਤੀ ਜੁਗਤ ਹੈ ਨਾ, ਜਿੰਨਾ ਚਿਰ ਉਹ ਨਾ ਨਾ ਪ੍ਰਾਪਤ ਹੋਵੇ ਓਨਾ ਚਿਰ ਸਾਧ ਸੰਗਤ ਜੀ vairaag ਨਹੀਂ ਰਹਿੰਦਾ ਹੈ। vairaag ਗ੍ਰਸਤ ਵਿੱਚ ਵੀ ਓਨਾ ਹੀ ਗੁਰਸਿੱਖਾਂ ਨੂੰ ਰਹਿੰਦਾ ਹੈ ਤੇ ਉਦਾਸੀ ਵਿੱਚ ਵੀ ਓਨਾ ਹੀ ਰਹਿੰਦਾ ਜੇ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਦੀ ਜੁਗਤ ਆ ਜਾਵੇ ਤਾਂ। ਜੈਸੇ ਜਲ ਮੈਂ ਕਮਲ ਨਿਰਾਲਮ ਮੁਰਗਾਈ ਨੈ ਸਾਣੈ, ਸੁਰਤ ਸ਼ਬਦ ਭਵ ਸਾਗਰ ਤਰੀਐ, ਨਾਨਕ ਨਾਮ ਵਖਾਣੈ। ਫਿਰ ਸਾਧ ਸੰਗਤ ਜੀ ਪ੍ਰਾਪਤੀ ਹੁੰਦੀ ਹੈ। ਤੋ ਇਸ ਪ੍ਰਕਾਰ ਜਿਹੜਾ ਸ਼ੇਰ vairaag ਹੈ ਨਾ, ਇਹ ਫਿਰ ਸਾਧ ਸੰਗਤ ਜਦੋਂ ਇੱਕ ਵਾਰੀ ਪਿੰਜੜਾ ਤੋੜ ਕੇ ਸ਼ੇਰ ਨਿਕਲ ਜਾਂਦਾ ਨਾ, ਫਿਰ ਨਹੀਂ ਪਿੰਜਰੇ 'ਚ ਪੈਂਦਾ। ਜਦੋਂ ਇੱਕ ਵਾਰੀ ਦੇਹ ਦਿਹਾਸ ਦਾ ਪਿੰਜਰਾ ਤੋੜ ਦਿੰਦੇ ਆ ਨਾ ਸੰਤ ਮਹਾਤਮਾ, ਫਿਰ ਨਹੀਂ ਦੇਹ ਦਿਹਾਸ ਦੇ ਵਿੱਚ ਆਉਂਦੇ। ਇਹ ਫਿਰ ਸਾਧ ਸੰਗਤ ਜੀ ਇਹੋ ਜਿਹਾ vairaag ਹੈ ਕਿ ਪਰਮੇਸ਼ਰ ਦੀ ਪ੍ਰਾਪਤੀ ਹੋ ਜਾਂਦੀ ਉਹਨਾਂ ਨੂੰ, ਵਾਹਿਗੁਰੂ ਦੀ ਸਾਖਿਆਤਤਾ ਪਾ ਲੈਂਦੇ ਆ। ਜਦੋਂ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਮਹਾਰਾਜ ਵੀ ਸਤਿਗੁਰਾਂ ਜੀ ਨੇ ਜਦੋਂ ਬਾਰਾਂ ਸਾਲ ਬਾਅਦ ਆਉਣਾ ਕੀਤਾ ਸੀ ਨਾ, ਹਜੂਰ ਤਾਂ ਜਗਤ ਜਲੰਦੇ ਨੂੰ ਤਾਰਨ ਆਏ। ਤੇ ਸਤਿਗੁਰਾਂ ਜੀ ਦੀ ਜਿਹੜੀ ਸੱਸ ਸੀ ਮਾਤਾ ਚੰਦੋ ਰਾਣੀ, ਤੇ ਇਹ ਸੱਚੇ ਪਾਤਸ਼ਾਹ ਜੀ ਨੂੰ ਤੇ ਸਮੇਂ ਕਦੇ ਜਦੋਂ ਮਹਾਰਾਜ ਤੁਰਨ ਵੀ ਲੱਗੇ ਸੀ ਨਾ ਸੁਲਤਾਨਪੁਰ ਸਾਹਿਬ ਤੋਂ, ਕਦੇ ਬਾਬਾ ਸ਼੍ਰੀ ਚੰਦ ਜੀ ਨੂੰ ਅੱਗੇ ਕਰਦੇ ਸੀ, ਕਦੇ ਬਾਬਾ ਲਖਮੀ ਦਾਸ ਜੀ ਨੂੰ ਅੱਗੇ ਕਰਦੇ ਸੀ, ਮਹਾਰਾਜ ਤੁਹਾਡੇ ਪੁੱਤਰ ਨੇ ਕਾਹਨੂੰ ਛੱਡ ਕੇ ਜਾਂਦੇ ਹੋ? ਸਤਿਗੁਰਾਂ ਜੀ ਨੇ ਕਿਹਾ ਕਿ ਭਾਈ ਸਾਨੂੰ ਤਾਂ ਸਾਰੇ ਪੁਕਾਰ ਰਹੇ ਆ, ਧਰਤੀ ਪੁਕਾਰ ਰਹੀ ਹੈ, ਅਸੀਂ ਕਰਤਾਰ ਦੇ ਹੁਕਮ ਵਿੱਚ ਬੱਝੇ ਹੋਏ ਹਾਂ। ਇਹ ਮੋਹ ਦੀਆਂ ਤੰਦਾਂ ਸਤਿਗੁਰਾਂ ਜੀ ਨੂੰ ਨਹੀਂ ਜਕੜ ਸਕੀਆਂ, ਕਿਉਂਕਿ ਸਤਿਗੁਰੂ ਤਾਂ ਆਪ ਬੈਰਾਗ ਦੇ ਜਨਮਦਾਤਾ ਹਨ ਸੱਚੇ ਪਾਤਸ਼ਾਹ ਜੀ। ਮਹਾਰਾਜ ਦੀ ਸੱਸ ਨੇ ਉਦੋਂ ਆ ਕੇ ਸਤਿਗੁਰਾਂ ਜੀ ਨੂੰ ਉਲਾਹਮੇ ਦਿੱਤੇ ਸੀ, ਸੁਣ ਤੋ ਨਾਨਕ ਵੇਖ ਕੀਤਾ ਭਇਓ ਬੈਰਾਗੀ ਹੋਇਓ ਅਤੀਤਾ। ਇਹ ਸੱਚੇ ਪਾਤਸ਼ਾਹ ਨੂੰ ਉਲਾਹਮੇ ਦਿੱਤੇ, ਪਰ ਸਤਿਗੁਰੂ ਪ੍ਰਸੰਨ ਚਿੱਤ ਗਰੀਬ ਨਵਾਜ਼ ਸੱਚੇ ਪਾਤਸ਼ਾਹ ਆਪਣੀ ਮੌਜ ਵਿੱਚ ਆਨੰਦ ਵਿੱਚ ਟਿਕੇ ਰਹੇ। ਜਿਹਨੂੰ ਇਹ vairaag ਹੁੰਦਾ ਨਾ, ਉਹਨੂੰ ਸਾਧ ਸੰਗਤ ਜੀ ਕੋਈ ਡੁਲਾ ਨਹੀਂ ਸਕਦਾ ਹੈ। ਇਹ vairaag ਨੂੰ ਸਭ ਤੋਂ ਵੱਡਾ ਮੰਨਿਆ ਜਾਂਦਾ ਹੈ। ਤੇ ਸਤਿਗੁਰੂ ਜੀ ਕਹਿੰਦੇ ਭਾਈ vairaag ਦੁਆਰਾ ਪਰਮੇਸ਼ਰ ਦੇ ਨਾਲ ਜੁੜਨਾ ਜਿਹੜਾ ਨਾ ਉਹ ਲੋੜੀਏ ਚਾਹੀਏ। ਵਾਹਿਗੁਰੂ ਦੇ ਨਾਲ ਸੱਚੇ ਪਾਤਸ਼ਾਹ ਜੀ ਮਹਾਰਾਜ ਕਹਿੰਦੇ ਭਾਈ ਜੁੜਨਾ ਚਾਹੀਦਾ।